ਜ਼ਿੰਦਗੀ 'ਚ ਮਰ ਨਹੀਂ ਸਕਦਾ ਪੰਜਾਬ। ਆਹ ਦੇਖੋ, ਬਦਾਮਾਂ ਦਾ ਥੈਲਾ ਭਰਿਆ ਪਿਆ। ਸਾਰਿਆਂ ਵਾਸਤੇ ਆ ਬਾਈ, ਜਿਹੜਾ ਸੇਵਾ ਕਰ ਆਉਂਦਾ, ਜਿਹੜਾ ਸੇਵਾ ਨਹੀਂ ਕਰਦਾ ਉਹਨਾਂ ਵਾਸਤੇ ਵੀ ਆ। ਇਹ ਪੰਜਾਬ ਨੂੰ ਡੋਬਣ ਦੀਆਂ ਗੱਲਾਂ ਕਰਦੇ, ਪੰਜਾਬ ਨਹੀਂ ਡੁੱਬਿਆ ਅੱਜ ਤੱਕ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਪੰਜਾਬ ਨੂੰ ਕਿਉਂ ਹਮੇਸ਼ਾ ਇਦਾਂ ਦੀ ਮਾਰਾਂ ਝੱਲਣੀ ਪੈਂਦੀ? ਚਾਹੇ ਪੜੋਸੀ ਦੇਸ਼ ਨਾਲ ਸਾਡੇ ਤਣਾਅ ਹੋ ਜਾਣ, ਟਕਰਾਅ ਹੋ ਜਾਣ, ਚਾਹੇ ਹੜ੍ਹਾਂ ਦੀ ਗੱਲ ਹੋਵੇ, ਪੰਜਾਬ ਨੂੰ ਹੀ ਕਿਉਂ ਸਫ਼ਰ ਕਰਨਾ ਪੈਂਦਾ ਹੈ?
ਬਾਬਾ ਜੀ, ਇਹ ਗੱਲ ਦਾ ਇੱਕੋ ਜਵਾਬ ਆ, ਬਦਾਲੀ ਆਇਆ ਜਦ ਨਹੀਂ ਅਸੀਂ ਦਬੇ, ਇਹ ਹੜ੍ਹਾਂ ਦੀਆਂ ਮਾਰਾਂ ਨਾਲ ਕੀ ਦਬ ਜੂਗੇ? ਠੀਕ ਆ, ਅਸੀਂ ਫਤਿਹਗੜ੍ਹ ਸਾਹਿਬ ਦੀ ਧਰਤੀ ਤੋਂ ਆਇਆ ਬਾਬਾ ਜੀ ਇਹ।
ਤੁਸੀਂ ਮੰਨ ਕੇ ਚੱਲ ਸਕਦੇ ਹੋ, ਅੱਧੇ ਪੰਜਾਬ ਦੀ ਜ਼ਿੰਮੇਵਾਰੀ ਇਹਨਾਂ ਉੱਤੇ, ਅੱਧੇ ਪੰਜਾਬ ਦੀ, Ludhiana ਤੋਂ ਲੈ ਕੇ Chandigarh ਤੱਕ ਜਿਹੜੀ ਜ਼ਿੰਮੇਵਾਰੀ ਹੈ ਇਹਨਾਂ ਉੱਤੇ ਹੈ। ਕੋਈ ਸਰਕਾਰ ਨਹੀਂ, ਸਿਰਫ ਲੋਕ ਲੋਕ ਤੇ ਜਿਹੜੀ ਫੌਜ ਹੈ ਉਹ ਇਸ ਕੰਮ ਤੇ ਲੱਗੀ ਹੋਈ ਹੈ। ਸਲਾਮ ਇਹਨਾਂ ਦੇ ਜਜ਼ਬੇ ਨੂੰ, ਸਲਾਮ ਇਹਨਾਂ ਦੀ ਹਿੰਮਤ ਨੂੰ। ਇਸ ਵਕਤ ਅਸੀਂ ਸਤਲੁਜ ਦਰਿਆ ਦੇ ਕੰਢੇ ਖੜੇ ਆ, ਚਮਕੌਰ ਸਾਹਿਬ ਦੇ ਨਾਲ ਪੈਂਦਾ ਪਿੰਡ। ਤੁਸੀਂ ਵੇਖ ਸਕਦੇ ਹੋ ਕਿ ਲੋਕਾਂ ਜਿਹੜੇ ਬੰਨ ਲਾਣੇ ਸ਼ੁਰੂ ਕਰ ਦਿੱਤੇ ਨੇ। ਇਸ ਟਾਈਮ ਜਿਹੜੀ ਸਥਿਤੀ ਹੈ ਬੜੀ ਖਰਾਬ ਹੁੰਦੀ ਨਜ਼ਰ ਆ ਰਹੀ ਹੈ। ਸਤਲੁਜ ਦਰਿਆ ਦਾ ਜਿਹੜਾ ਬਹਾਵ ਹੈ ਉਹ ਲਗਾਤਾਰ ਵੱਧਦਾ ਜਾ ਰਿਹਾ ਹੈਗਾ। ਜੇ ਇਹ ਬੰਨ ਟੁੱਟਦਾ, ਇਹਦਾ ਪ੍ਰਭਾਵ Chandigarh ਤੋਂ ਲੈ ਕੇ Ludhiana ਤੱਕ ਹੋਵੇਗਾ।
ਹੁਣ ਜਦੋਂ ਪਤਾ ਬੰਨ ਨੇੜੇ ਆ ਗਿਆ, ਪਿੰਡ ਡੁੱਬਣੇ ਨੂੰ ਹੋ ਗਏ, ਫਿਰ ਪ੍ਰਸ਼ਾਸਨ ਆ ਕੇ ਖੜਿਆ ਉਰੇ।
ਮੁੱਖ ਮੰਤਰੀ ਸਾਹਿਬ ਨੇ ਤਾਂ ਆਪਣਾ ਹੈਲੀਕਾਪਟਰ ਦੇ ਦਿੱਤਾ ਹੁਣ ਤਾਂ।
ਮੁੱਖ ਮੰਤਰੀ ਸਾਹਿਬ ਨੂੰ ਹੈਲੀਕਾਪਟਰ ਨੇ ਕਿਆ ਕਰਿਆ, ਥੈਲੇ ਤਾਂ ਬੰਦਿਆਂ ਨੇ ਲਾਉਣੇ ਉਰੇ, ਹੈਲੀਕਾਪਟਰ ਨੇ ਥੋੜੀ ਲਾਉਣੇ ਆ। ਦੋ ਢਾਈ ਘੰਟੇ ਤੱਕ ਕਹਿ ਰਹੇ ਆ, ਕਹਿੰਦੇ ਪਾਣੀ ਵੱਧ ਸਕਦਾ ਹੈ।
ਇਸ ਵਕਤ ਅਸੀਂ ਸਤਲੁਜ ਦਰਿਆ ਦੇ ਕੰਢੇ ਖੜੇ ਆ, ਚਮਕੌਰ ਸਾਹਿਬ ਦੇ ਨਾਲ ਪਿੰਡ ਪੈਂਦਾ ਪਿੰਡ ਰਸੂਲਪੁਰ ਦੇ ਨੇੜੇ ਖੜੇ ਆ। ਤੁਸੀਂ ਵੇਖ ਸਕਦੇ ਹੋ ਕਿ ਲੋਕਾਂ ਜਿਹੜੇ ਬੰਨ ਲਾਣੇ ਸ਼ੁਰੂ ਕਰ ਦਿੱਤੇ ਨੇ। ਇਸ ਟਾਈਮ ਜਿਹੜੀ ਸਥਿਤੀ ਹੈ ਬੜੀ ਖਰਾਬ ਹੁੰਦੀ ਨਜ਼ਰ ਆ ਰਹੀ ਹੈ। ਲੋਕ ਤੇ ਪ੍ਰਸ਼ਾਸਨ ਜਿਹੜਾ ਹੈਗਾ ਆਰਮੀ ਆਰਮੀ ਦੇ ਜਵਾਨ ਲੱਗੇ ਹੋਏ ਨੇ ਨਾਲ। ਬੰਨ ਜਿਹੜਾ ਕਾਫੀ ਹੱਦ ਤੱਕ ਟੁੱਟ ਚੁੱਕਿਆ ਹੈਗਾ। ਇਸ ਜਗ੍ਹਾ ਤੇ ਇਸ ਟਾਈਮ ਜਿਹੜੇ ਪਿੰਡ ਨਾਲ ਲੱਗਦੇ ਨੇ, ਉਸ ਪਿੰਡ ਦੇ ਲੋਕ ਟਰਾਲੀਆਂ ਭਰ ਭਰ ਕੱਟੇ ਕੱਟੇ ਦੇ ਵਿੱਚ ਮਿੱਟੀ ਭਰ ਕੇ ਜਿਹੜਾ ਬੰਨ ਨੂੰ ਜਿਹੜਾ ਮਜ਼ਬੂਤ ਕਰਨ ਦੀ ਕੋਸ਼ਿਸ਼ ਕਰ ਰਹੇ ਹੈਗੇ ਨੇ। ਤੁਸੀਂ ਵੇਖ ਸਕਦੇ ਹੋ ਜਿਹੜਾ ਸਤਲੁਜ ਦਰਿਆ ਦਾ ਜਿਹੜਾ ਬਹਾਵ ਹੈ ਉਹ ਲਗਾਤਾਰ ਵੱਧਦਾ ਜਾ ਰਿਹਾ ਹੈਗਾ। ਮੰਨਿਆ ਜਾ ਰਿਹਾ ਵੀ ਭਾਖੜਾ ਵੱਲੋਂ ਹੋਰ ਕਾਫੀ ਪਾਣੀ ਛੱਡਿਆ ਛੱਡਿਆ ਗਿਆ ਹੈਗਾ, ਜਿਹਦੇ ਕਰਕੇ ਇਸ ਬੰਨ ਨੂੰ ਸਾਰਿਆਂ ਨਾਲੋਂ ਜ਼ਿਆਦਾ ਖਤਰਾ ਹੈਗਾ। ਜੇ ਇਹ ਬੰਨ ਟੁੱਟਦਾ, ਇਹਦਾ ਪ੍ਰਭਾਵ Chandigarh ਤੋਂ ਲੈ ਕੇ Ludhiana ਤੱਕ ਹੋਵੇਗਾ, ਕਿਉਂਕਿ ਇਹ ਜਿਹੜਾ ਜਿਹੜਾ ਸਤਲੁਜ ਦਾ ਦਰਿਆ ਦਾ ਇਹ ਬੰਨ ਹੈ, ਇਹ Ludhiana ਦੇ ਵੀ ਨੇੜੇ ਲੱਗਦਾ ਤੇ Chandigarh ਦੇ ਵੀ ਨੇੜੇ ਲੱਗਦਾ। ਇਸ ਕਰਕੇ ਲੋਕ ਆਪ ਮੁਹਾਰੇ ਲੱਗੇ ਹੋਏ ਨੇ, ਨਾਲ ਹੀ ਲੱਗੀ ਹੋਈ ਹੈ ਫੌਜ, ਨਾਲ ਲੋਕ ਲੱਗੇ ਹੋਏ ਨੇ।
ਜਿਹੜੇ ਇਸ ਬੰਨ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਲੋਕ ਇੱਥੇ ਹੋਰ ਵੀ ਤੁਸੀਂ ਵੇਖ ਸਕਦੇ ਹੋ, ਇੱਥੇ ਜਿਹੜੀ ਤਾਦਾਦ ਹੈ ਬਹੁਤ ਹਜ਼ਾਰਾਂ ਦੇ ਹਿਸਾਬ ਨਾਲ ਲੋਕ ਜਿਹੜੇ ਤਿਆਰੀ ਕਰ ਰਹੇ ਨੇ, ਜਿਹੜੇ ਬੰਨ ਨਾ ਟੁੱਟੇ, ਜੇ ਘਰਾਂ ਦੇ ਵਿੱਚ ਪਾਣੀ ਨਾ ਵੜੇ। ਹਾਲਾਂਕਿ ਨਾਲ ਦੇ ਜਿਹੜੇ ਪਿੰਡ ਨੇ, ਉਹ ਪਿੰਡ ਜਿਹੜਾ ਹੈਗਾ, ਉਹ ਪਿੰਡ ਦੇ ਲੋਕ ਨੇ ਜਿਹੜੇ ਉਹ ਖਾਲੀ ਕਰ ਚੁੱਕੇ ਨੇ, ਆਪਣੇ ਘਰ ਵੀ ਖਾਲੀ ਕਰ ਚੁੱਕੇ ਨੇ। ਹੋਰ ਜਿਹੜੇ ਜਿਹੜੇ ਲੋਕ ਨੇ ਇਸ ਮੁਸ਼ਕਿਲ ਘੜੀ ਦੇ ਵਿੱਚ ਇੱਕ ਦੂਜੇ ਦਾ ਸਾਥ ਦੇ ਰਹੇ ਨੇ। ਸਾਡੇ ਨਾਲ ਕੁਝ ਨੌਜਵਾਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਆਹ ਹਾਲਾਤ ਜਿਹੜੇ ਦਿਖਾਈ ਦੇ ਰਹੇ ਹੈਗੇ ਨੇ, ਲੱਗਦਾ ਜੀ ਕੋਈ ਨਾ ਕੋਈ ਜਿਹੜਾ ਬਚਾਅ ਹੋ ਪਾਏਗਾ?
ਬਚਾਓ ਭਾਜੀ, ਸਾਡੇ ਵੱਲੋਂ ਪੂਰਾ ਫੁੱਲ ਬਚਾਓ ਆ। ਦੇਖੋ ਤੁਹਾਡੇ ਸਾਹਮਣੇ ਸਾਰੇ ਇਲਾਕਿਆਂ ਵਾਸੀ ਜੋ ਵੀ ਸਾਡੇ ਮਿੱਤਰ ਨੇ, ਯਾਰ ਦੋਸਤ, ਆਂਢੀ ਗੁਆਂਢੀ, ਸਾਰੇ ਇਕੱਲੇ ਇਕੱਲੇ ਪਿੰਡ ਤੋਂ, ਮੈਂ ਕਹਿੰਦਾ ਇਕੱਲਾ ਇਕੱਲਾ ਬੰਦਾ ਆਇਆ ਵਾ ਸਾਡੇ ਕੋਲ ਸਾਡੀ ਹੈਲਪ ਵਾਸਤੇ। ਪਰਮਾਤਮਾ ਦਾ ਸ਼ੁਕਰ ਆ, ਅਸੀਂ ਕੰਟਰੋਲ ਕਰ ਲਿਆ ਨਾ ਮੌਕੇ ਤੇ। ਜੇ ਅਦਰਵਾਈਜ਼ ਸਾਨੂੰ ਬਾਅਦ ਚ ਪਤਾ ਲੱਗਦਾ ਤਾਂ ਬਹੁਤ ਮੁਸ਼ਕਲ ਹੋ ਜਾਣੀ ਸੀਗੀ ਇਸ ਚੀਜ਼ ਨੂੰ ਕੰਟਰੋਲ ਕਰਨਾ।
ਹੁਣ ਫੌਜ ਵੀ ਇੱਥੇ ਕਦੋਂ ਦੀ ਆਈ, ਜਿਹੜੀ ਇੱਥੇ ਆਈ ਹੋਈ ਹੈ ਤੇ ਨਾਲ ਨਾਲ ਲਾ ਕੇ ਬੰਨ ਨੂੰ ਮਜ਼ਬੂਤ ਕਰਨ ਦੀ ਜਿਹੜੀ ਹੈ ਕੋਸ਼ਿਸ਼ਾਂ ਕਰ ਰਹੀ ਹੈਗੀ ਹੈ।
ਹਾਂਜੀ ਹਾਂਜੀ, ਆਰਮੀ ਤਕਰੀਬਨ ਪਰਸੋਂ ਰਾਤ ਦੀ ਆਈ ਵੀ ਹੈ ਆਰਮੀ ਉਰੇ। ਬਾਕੀ ਪਰਸੋਂ ਅ- ਰਾਤ ਤੋਂ ਲਗਾਤਾਰ ਇਹ ਕੰਮ ਚੱਲ ਰਿਹਾ, ਜਾਣੀ ਕਿ ਵਿੱਚੇ ਸਾਰੇ ਸੰਜੋਗ, ਮਿੱਤਰ, ਯਾਰ ਬੇਲੀ ਸਾਰੇ ਜਣੇ ਲੱਗੇ ਹੋਏ ਆ, ਜਾਣੀ ਕਿ ਕੋਈ ਐਦਾਂ ਦਾ ਬੰਦਾ ਇਹ ਨਹੀਂ ਹੈਗਾ ਵੀ ਕੋਈ ਕੋਈ ਟਾਈਮ ਪਾਸ ਕਰਨ ਵਾਸਤੇ ਆਇਆ ਉਰੇ। ਕੋਈ ਜਿੰਨੀ ਵੀ ਹੈਲਪ ਹੋ ਸਕਦੀ ਹੈ ਸਾਰੇ ਕਰਦੇ ਆ।
ਕਿਹੜੇ ਕਿੰਨੇ ਪਿੰਡਾਂ ਦੇ ਲੋਕ ਇੱਥੇ ਆਏ ਹੈਗੇ ਨੇ?
ਭਾਜੀ ਮੈਂ ਕਹਿੰਦਾ ਵੀ ਮੰਨ ਕੇ ਚਲੋ ਵੀ ਦਸ ਦਸ ਪੰਦਰਾਂ ਪੰਦਰਾਂ ਕਿਲੋਮੀਟਰ ਵਾਲਾ ਏਰੀਆ ਸਾਰਾ ਲਾਗੇ ਬਸ ਲਾਗ ਪਾਸ ਵਾਲਾ ਸਾਰਾ ਆਇਆ ਵਾ ਸਾਡੇ ਨਾਲ।
ਤੁਹਾਨੂੰ ਲੱਗਦਾ ਵੀ ਬਚਾਅ ਹੋ ਪਾਏਗਾ ਜੇ ਇਸ ਕਦਰ ਨਾਲ ਲੋਕ ਲੱਗੇ ਰਹਿਣ, ਬੰਨ ਨੂੰ ਮਜ਼ਬੂਤ ਕਰਦੇ ਰਹਿਣ?
ਹਾਂਜੀ ਹਾਂਜੀ ਭਾਜੀ, ਬਚਾਓ, ਤੁਸੀਂ ਸਾਹਮਣੇ ਦੇਖ ਲਓ, ਕੈਮਰਾਮੈਨ ਨੂੰ ਕਹਿ ਦਿਓ ਨਿਗਾਹ ਮਾਰ ਲਵੇਗਾ, ਸਾਰਾ ਸਾਰੇ ਕੰਟਰੋਲ ਹੀ ਏਰੀਆ।
ਜੀ ਤੁਸੀਂ ਵੇਖ ਸਕਦੇ ਹੋ ਵੀ ਜਿਹੜਾ ਇਹ ਇਹਨਾਂ ਦਾ ਕਹਿਣਾ ਹੈਗਾ ਕਿ ਜਿਹੜਾ ਇਹ ਬੰਨ ਹੈਗਾ, ਇਹ ਬੰਨ ਨੂੰ ਮਜ਼ਬੂਤ ਕਰਨ ਲਈ ਜਿਹੜੇ ਲੋਕ ਨੇ ਉਹ ਲੱਗੇ ਹੋਏ ਨੇ। ਹਾਲਾਂਕਿ ਜੇ ਇਸ ਬੰਨ ਨੂੰ ਥੋੜੀ ਲੇਟ ਜਾਂ ਥੋੜੀ ਦੇਰੀ ਨਾਲ ਬੰਨ ਨੂੰ ਮਜ਼ਬੂਤ ਕੀਤਾ ਜਾਂਦਾ, ਹੋ ਸਕਦਾ ਸੀਗਾ ਕਿ ਟਾਈਮ ਨਿਕਲ ਚੁੱਕਿਆ ਹੁੰਦਾ, ਪਰ ਟਾਈਮ ਰਹਿੰਦਿਆਂ ਇਹਨਾਂ ਲੋਕਾਂ ਨੇ ਜਿਹੜਾ ਤੁਸੀਂ ਵੇਖ ਸਕਦੇ ਹੋ ਕਿੰਨੀ ਮਜ ਤੇਜ਼ੀ ਦੇ ਨਾਲ ਬੰਨ ਨੂੰ ਮਜ਼ਬੂਤ ਕਰਨ ਦੀ ਤਿਆਰੀਆਂ ਚੱਲ ਰਹੀਆਂ ਨੇ। ਫੌਜ ਲੱਗੀ ਹੋਈ ਆ, ਲੋਕ ਲੱਗੇ ਨੇ, ਫੌਜ ਜਿਹੜੇ ਲੋਕਾਂ ਦਾ ਜੋਸ਼ ਤੁਸੀਂ ਖੁਦ ਸੁਣ ਸਕਦੇ ਹੋ। ਪੂਰੇ ਜੋਸ਼ ਦੇ ਨਾਲ ਲੋਕ ਲੋਕ ਲੋਕਾਂ ਨੇ ਜਿਹੜਾ ਬੰਨ ਮਜ਼ਬੂਤ ਕਰਨ ਦੀ ਤਿਆਰੀ ਕਰ ਲਈ ਹੈਗੀ ਹੈ। ਇਹ ਜਜ਼ਬਾ, ਇਹ ਜਨੂੰਨ ਸਿਰਫ ਪੰਜਾਬ 'ਚ ਹੀ ਤੁਹਾਨੂੰ ਦੇਖਣ ਨੂੰ ਮਿਲੇਗਾ। ਪੰਜਾਬ ਦੇ ਲੋਕ ਨੇ ਮਿਹਨਤੀ ਨੇ, ਪੰਜਾਬ ਦੇ ਲੋਕ ਜਨੂੰਨੀ ਨੇ, ਹਾਰਦੇ ਨਹੀਂ, ਅਖੀਰ ਦੇ ਦਮ ਤੱਕ ਲੜਦੇ ਨੇ ਪੰਜਾਬ ਦੇ ਲੋਕ। ਜਿਹੜੀ ਤੁਸੀਂ ਆ ਜ਼ਮੀਨ ਵੇਖ ਰਹੇ ਹੋ, ਇੱਥੇ ਪਪੂਲਰ ਹੁੰਦਾ ਸੀਗਾ, ਜਿਹੜਾ ਇੱਧਰ ਦਾ ਕਿਸਾਨ ਆ ਉਹਦੀ ਦੋ ਤਿੰਨ ਕਿੱਲੇ ਜ਼ਮੀਨ ਦਰਿਆ ਦੇ ਵਿੱਚ ਜਾ ਚੁੱਕੀ ਹੈ, ਪਰ ਉਹਨੇ ਹਿੰਮਤ ਨਹੀਂ ਹਾਰੀ। ਉਹਨੇ ਜਿਹੜਾ ਜਿਹੜਾ ਪੇੜ ਹੈਗੇ ਨੇ ਉਹ ਕੱਟ ਕੇ ਬੰਨ ਦੇ ਅੱਗੇ ਲਾਉਣ ਦੀ ਕੋਸ਼ਿਸ਼ ਕੀਤੀ ਤਾਂ ਕਿ ਜਿਹੜਾ ਪਾਣੀ ਹੈ ਉਹ ਪਿੰਡਾਂ ਨੂੰ ਨਾ ਆ ਪਾਏ। ਇਸ ਕਰਕੇ ਲੋਕਾਂ ਨੇ ਜਿਹੜੀ ਮੁਸ਼ੱਕਤ ਕਰਨੀ ਪਈ, ਜਿਹੜੀ ਕਰਨੀ ਪੈ ਰਹੀ ਹੈ, ਇਹਦੇ ਕਰਕੇ ਲੋਕ ਜਿਹੜੇ ਹੈਗੇ ਨੇ ਉਹ ਖੁਦ ਇੰਨੇ ਜ਼ਿਆਦਾ ਮੁਸ਼ਕਿਲ ਦੀ ਘੜੀ ਦੇ ਵਿੱਚ ਇੱਕ ਦੂਜੇ ਦਾ ਸਾਥ ਦੇ ਰਹੇ ਨੇ। ਹਾਲਾਂਕਿ ਪ੍ਰਸ਼ਾਸਨ ਵੱਲੋਂ ਲੋਕ ਕਹਿ ਰਹੇ ਨੇ ਹਰ ਵਾਰ ਇਹੀ ਹੁੰਦਾ, ਪ੍ਰਸ਼ਾਸਨ ਜਿਹੜਾ ਹੁੰਦਾ ਆਪਣੇ ਪੱਧਰ ਉੱਤੇ ਉਦੋਂ ਹੀ ਹੁੰਦਾ ਹੈਗਾ ਜਦੋਂ ਜਿਹੜੀ ਸਥਿਤੀ ਹੈ ਉਹ ਕੰਟਰੋਲ ਤੋਂ ਬਾਹਰ ਹੋ ਜਾਂਦੀ ਹੈ। ਪਰ ਜਿਹੜੇ ਲੋਕ ਨੇ, ਲੋਕਾਂ ਦੀ ਜਿਹੜੀ ਹਿੰਮਤ ਨੂੰ ਸਲਾਮ ਹੈ, ਜਜ਼ਬੇ ਨੂੰ ਸਲਾਮ ਹੈ। ਜੇ ਇਹ ਖਾਲੀ ਦਸ ਪਿੰਡਾਂ ਦੀ ਗੱਲ ਨਹੀਂ ਹੈਗੀ, ਇਹ ਅੱਧੇ ਪੰਜਾਬ ਦੀ ਗੱਲ ਹੈ। ਜੇ ਇਹ ਬੰਨ ਟੁੱਟਦਾ ਤੇ ਅੱਧਾ ਪੰਜਾਬ ਇਸ ਹੜ੍ਹਾਂ ਦੀ ਚਪੇਟ ਦੇ ਵਿੱਚ ਆ ਜਾਏਗਾ। ਪਾਣੀ ਦਾ ਬਹਾਵ ਬਹੁਤ ਤੇਜ਼ ਹੋ ਚੁੱਕਿਆ ਹੈ। ਭਾਖੜਾ ਦੇ ਵਿੱਚੋਂ ਜਿਹੜਾ ਛੱਡਿਆ ਗਿਆ ਹੈਗਾ ਪਾਣੀ, ਉਹ ਵੀ ਕਾਫੀ ਮਾਤਰਾ ਦੇ ਵਿੱਚ ਛੱਡ ਦਿੱਤਾ ਗਿਆ ਹੈਗਾ, ਜਿਹਦੇ ਕਰਕੇ ਮੰਨਿਆ ਜਾ ਰਿਹਾ ਹੈ ਪਚੱਤਰ ਹਜ਼ਾਰ ਕਿਊਸਿਕ ਪਾਣੀ ਫਿਲਹਾਲ ਇਸ ਦਰਿਆ ਦੇ ਵਿੱਚ ਚੱਲ ਰਿਹਾ ਹੈਗਾ। ਜਿਹੜੀ ਆ ਸਥਿਤੀ ਹੈ, ਤੁਸੀਂ ਖੁਦ ਵੇਖ ਸਕਦੇ ਹੋ ਕਿ ਲੋਕ ਕਿਵੇਂ ਲੱਗੇ ਹੋਏ ਨੇ। ਇਹ ਬੰਨ ਦੇ ਜਿਹੜੀ ਟਰਾਲੀਆਂ ਨੇ, ਟਰਾਲੀਆਂ ਦੇ ਨਾਲ ਲੋਕ ਇੱਥੇ ਮਿੱਟੀ ਲੈ ਕੇ ਆ ਰਹੇ ਨੇ, ਜਿਹੜੀ ਵੀ ਕਿਸੇ ਨੂੰ ਜਿਹੜੀ ਸਮੱਸਿਆ ਦਾ ਸਾਹਮਣਾ ਨਾ ਕਰਨਾ ਪਵੇ। ਖੁਦ ਟਰਾਲੀਆਂ ਤੇ ਲੋਕੀ ਭਰ ਭਰ ਕੇ ਖੁਦ ਇੱਥੇ ਆ ਰਹੇ ਹੈਗੇ ਨੇ। ਅਸੀਂ ਹੋਰ ਵੀ ਲੋਕਾਂ ਨਾਲ ਗੱਲਬਾਤ ਕਰਾਂਗੇ ਕਿ ਜਿਹੜੀ ਆ ਸਥਿਤੀ ਹੈ ਇਹਦੇ ਬਾਰੇ ਉਹ ਕੀ ਕਹਿਣਾ ਚਾਹੁੰਦੇ ਨੇ। ਬਾਈ ਜੀ, ਲੱਗਦਾ ਵੀ ਬਚਾਅ ਹੋ ਜਾਏਗਾ?
ਹਾਂਜੀ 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 ਹੋਊਗਾ ਜੀ। ਲੱਗੇ ਹੋਏ ਆਪਣੇ ਸਾਰੇ ਸਿੰਘ ਲੱਗੇ ਹੋਏ ਜੀ, ਬਹੁਤ ਬੜਾ ਉਤਸ਼ਾਹ ਹੈ ਨਾ ਸਾਰਿਆਂ ਦਾ ਜੀ, ਆਪਾਂ ਨੂੰ ਬਹੁਤ ਸਹਿਯੋਗ ਆ ਜੀ ਸਾਰਿਆਂ ਦਾ, ਮਿਲਟਰੀ ਦਾ ਬਹੁਤ ਸਹਿਯੋਗ ਆ ਜੀ।
ਬੰਨ ਦੇ ਵਿੱਚ ਕੋਈ ਡਰ ਤਾਂ ਨਹੀਂ ਹੈਗਾ ਜੀ?
ਨਹੀਂ ਨਹੀਂ, ਡਰ ਕੋਈ ਨਹੀਂ ਜੀ, ਡਰ ਕੋਈ ਨਹੀਂ। ਕੋਈ ਬੰਨ ਲੱਗ ਰਿਹਾ ਜੀ ਆਪਣਾ, ਪੂਰਾ ਸੰਘਰਸ਼ ਕੱਟ ਰਹੇ ਆ ਬੰਦੇ ਆਪਣੇ, ਕੋਈ ਦਿਨ ਰਾਤ ਇੱਕ ਕਰੀ ਵੀ ਸਾਰਿਆਂ ਨੇ ਉਰੇ। ਜੇ ਫਿਰ ਵੀ ਮਿਹਨਤ ਪੱਲੇ ਨਾ ਪਈ ਫਿਰ ਉਹਦਾ ਫਾਇਦਾ ਕਿਆ ਜੀ।
ਕਿਹਾ ਜਾਂਦਾ ਜੀ ਜਿਹੜੀ ਇਹ ਜ਼ਮੀਨ ਹੈ ਇਹ ਤੁਹਾਡੇ ਹੀ ਕਿਸੇ ਪਿੰਡ ਦੇ ਜਿਹੜੀ ਕਿਸੇ ਕਿਸਾਨ ਦੀ ਸੀਗੀ, ਜਿਹੜੀ ਦੋ ਤਿੰਨ ਕਿੱਲੇ ਰੁੜ ਗਈ ਹੈਗੀ ਹੈ, ਤੇ ਉਹ ਜਿਹੜਾ ਵਿੱਚ ਪਪੂਲਰ ਸੀਗਾ ਉਹਨੇ ਵੱਢ ਕੇ ਬੰਨ ਬਚਾਉਣ ਦੀ ਕੋਸ਼ਿਸ਼ ਕੀਤੀ। ਗੱਲ ਸੱਚਾ ਸੱਚ ਹੈਗੀ ਜੀ?
ਹਾਂਜੀ ਹਾਂਜੀ, ਇਹ ਗੱਲ ਸੱਚ ਹੈ। ਬੰਦੇ ਨੇ ਖੁਦ ਆਪ ਪਪੂਲਰ ਵੱਢਣਾ ਸ਼ੁਰੂ ਕਰਿਆ ਜੀ, ਆਪ ਵੱਢ ਵੱਢ ਕੇ ਪਪੂਲਰ ਸਿੱਟੇ ਜੀ ਉਸ ਬੰਦੇ ਨੇ ਜੀ।
ਤੁਸੀਂ ਵੇਖ ਰਹੇ ਪੂਰੇ ਪੰਜਾਬ ਦੇ ਵਿੱਚ ਜਿਸ ਜਿਸ ਤਰੀਕੇ ਨਾਲ ਮਾਹੌਲ ਚੱਲ ਰਿਹਾ ਹੈਗਾ, ਕਾਫੀ ਪਿੰਡ ਡੁੱਬ ਚੁੱਕੇ ਹੈਗੇ ਨੇ, ਉੱਥੋਂ ਤੁਹਾਨੂੰ ਕੀ ਲੱਗਦਾ ਵੀ ਸਾਨੂੰ ਕਿਹੜੀ ਚੀਜ਼ਾਂ ਦੇ ਇੰਤਜ਼ਾਮ ਪਹਿਲੇ ਕਰਨ ਦੀ ਲੋੜ ਹੈਗੀ ਹੈ?
ਪਹਿਲਾਂ ਤਾਂ ਇਹ ਪ੍ਰਸ਼ਾਸਨ ਨੂੰ ਚਾਹੀਦਾ ਤਾਂ ਜੀ ਦੇਖਣਾ ਜੀ, ਕੋ ਫਰੀ ਦੇ ਜਾਇਜ਼ੇ ਲੈ ਜੇ ਘੁੰਮ ਕੇ ਆਪਣਾ ਟਾਈਮ ਖਰਾਬ ਕਰਿਆ ਜੀ ਉਹਨਾਂ ਨੇ। ਜੇ ਪਹਿਲੇ ਹੀ ਦੇਖਿਆ ਜਾਂਦਾ ਤਾਂ ਇੰਨੀ ਨੌਬਤ ਹੀ ਨਹੀਂ ਦੀ ਆਉਣੀ ਜੀ। ਇੱਕ ਇਹਨਾਂ ਦਾ ਮੰਤਰੀ ਜਿਹੜਾ ਹੀ ਘੁੰਮ ਘੁੰਮ ਕੇ ਕਹਿ ਰਿਹਾ ਸੀਗਾ ਵੀ ਬਹੁਤ ਵਧੀਆ ਜੀ, ਮੈਂ ਦੇਖ ਲਈ ਜਾਇਜ਼ੇ ਕਰਕੇ, ਪਰ ਤੁਹਾਡੇ ਸਾਹਮਣੇ ਬਾਕੀ ਮਾਹੌਲ ਬਣੇ ਵੇ ਦਿਖੇ ਰਹੇ ਆ ਜੀ।
ਹੋਰ ਜੀ ਲੋਕਾਂ ਨਾਲ ਗੱਲਬਾਤ ਕਰਦੇ ਹਾਂ, ਜਿਹੜੇ ਆ ਨੌਜਵਾਨ ਜਿਹੜੇ ਲੱਗੇ ਹੋਏ ਨੇ ਬੰਨ ਨੂੰ ਮਜ਼ਬੂਤ ਕਰਨ ਲਈ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਬਾਈ ਜੀ, ਹੌਸਲੇ ਬੁਲੰਦ ਨੇ?
ਹਾਂਜੀ ਹਾਂਜੀ, ਬੁਲੰਦ ਆ ਜੀ ਪੂਰੇ ਹੌਸਲੇ।
ਅਸੀਂ ਜਿਵੇਂ ਵੇਖ ਰਹੇ ਵੀ ਲੋਕ ਤੇ ਫੌਜ, ਪੰਜਾਬੀ ਤੇ ਫੌਜ ਜਿਹੜੀ ਲੱਗੀ ਹੋਈ ਹੈ, ਉਹਨਾਂ ਨੇ ਇਹ ਜਿਹੜਾ ਬੰਨ ਨੂੰ ਜਿਹੜੇ ਪੱਕੇ ਕਰਨ ਦੀ ਤਿਆਰੀ ਪੂਰੀ ਕਰ ਲਈ ਹੈ।
ਕਰਤਾ ਹੀ ਕਰਤਾ, ਪੂਰੇ ਫੁੱਲ ਤਿਆਰੀ ਹੈ ਜੀ।
ਕਿਸੇ ਗੱਲ ਦਾ ਡਰ ਕੋਈ?
ਨਾ ਨਾ ਹੀ ਡਰ ਨਹੀਂ।
ਜੇ ਪਾਣੀ ਦੀ ਮਾਰ ਹੋਰ ਤੇਜ਼ ਪੈਂਦੀ ਹੈ, ਹੋਰ ਪਾਣੀ ਛੱਡਿਆ ਜਾਂਦਾ ਹੈ, ਕਿ ਬੰਨ ਮਜ਼ਬੂਤ ਰਹੇਗਾ?
ਮਜ਼ਬੂਤ ਆ ਜੀ, ਮਜ਼ਬੂਤ। ਜਿੱਥੇ ਪੰਜਾਬੀ ਖੜ ਗਏ ਤਾਂ ਖੜ ਗਏ।
ਇਹ ਪੰਜਾਬੀਆਂ ਬਾਰੇ ਵੀ ਕਿਉਂ ਕਹਾਵਤ ਹੈ ਕਿ ਪੰਜਾਬ ਪੰਜਾਬੀ ਨੇ?
ਜਿਵੇਂ ਕਹਿੰਦੇ ਵੀ ਟੁੱਟੇ ਹੋਏ ਦਰਿਆਵਾਂ ਨੂੰ ਬੰਨ ਨਹੀਂ ਲੱਗਦੇ, ਲਾ ਕੇ ਦਿਖਾਤੇ।
ਪੰਜਾਬੀ ਉਹ ਲਾ ਸਕਦੇ ਲਾ ਤੇ।
ਤੁਸੀਂ ਇਹ ਵੇਖ ਸਕਦੇ ਹੋ ਵੀ ਜਿਹੜੇ ਆ ਲੋਕ ਨੇ ਖੁਦ ਕਹਿ ਰਹੇ ਹੈਗੇ ਨੇ ਕਿ ਪੰਜਾਬੀ ਹੀ ਇਹ ਕਰ ਸਕਦੇ ਨੇ। ਇਹ ਜਿਹੜਾ ਸੇਵਾ ਜਿਹੜੀ ਇਹ ਪੰਜਾਬੀਆਂ ਦੇ ਪੱਲੇ ਹੀ ਪਈ ਹੈ। ਜਜ਼ਬਾ ਵੀ ਪੰਜਾਬੀਆਂ ਦੇ, ਚਾਹੇ ਹੋਵੇ ਚਾਹੇ ਕਿਸੇ ਪੜੋਸੀ ਮੁਲਕ ਨਾਲ ਸਾਡਾ ਟਕਰਾਵ ਹੋ ਜੇ, ਚਾਹੇ ਇੱਥੇ ਬਾੜ ਦੀ ਜਿਹੜੀ ਪਾਣੀ ਦੀ ਮਾਰ ਹੈ, ਚਾਹੇ ਗੱਲ ਕਰੀਏ ਕਿਸੇ ਵੀ ਤਰੀਕੇ ਦੇ ਨਾਲ, ਪੰਜਾਬ ਨੂੰ ਹਰ ਪੱਖੋਂ ਮਾਰ ਪੈਂਦੀ ਹੈ। ਇਸੇ ਕਰਕੇ ਸ਼ਾਇਦ ਪੰਜਾਬੀ ਇਹਨਾਂ ਦਿਲੋਂ ਮਜ਼ਬੂਤ ਹੈ। ਪੰਜਾਬੀ ਜਿਹੜੇ ਨੇ, ਤੁਸੀਂ ਵੇਖ ਸਕਦੇ ਜਿਹੜਾ ਚਮਕੌਰ ਦਾ ਇਹ ਇਲਾਕਾ, ਚਮਕੌਰ ਸਾਹਿਬ ਦੇ ਨਾਲ ਲੱਗਦਾ ਇਲਾਕਾ ਹੈਗਾ, ਜਿਹਦੇ ਕਰਕੇ ਇੱਥੇ ਲੋਕ ਪੂਰੇ ਪੰਜਾਬ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ। ਕਹੇ ਬਾਈ ਜੀ, ਕਿਹਾ ਜਾਂਦਾ ਜੀ ਜੇ ਇਹ ਬੰਨ ਟੁੱਟ ਗਿਆ ਤੇ ਅੱਧਾ ਪੰਜਾਬ ਗਿਆ।
ਹਾਂਜੀ ਹਾਂ, ਬਿਲਕੁਲ ਸਹੀ ਗੱਲ ਆ ਤੁਹਾਡੀ। ਲੁਧਿਆਣੇ ਤੱਕ ਮਾਰ ਪੈਣੀ ਹੈ ਇਹਦੀ, ਬੰਦ ਹੀ ਨਾਲੇ ਨਾਲ ਅੱਧਾ Ludhiana ਗਿਆ। ਹੁਣ ਆਪਣੇ ਵੱਲ ਤੇ ਗੁਰੂ ਦੀਆਂ ਫੌਜਾਂ ਲੱਗੀਆਂ ਹੋਈਆਂ ਜੀ ਬਚਾਅ ਕਰਨੇ 'ਚ, ਬਾਕੀ ਪਰਮਾਤਮਾ ਦੇ ਹੱਥ ਆ ਜੀ।
ਜਿਹੜੇ ਬਾਕੀ ਲੋਕ ਸੁਣ ਰਹੇ ਨੇ ਕਿ ਉਹ ਘਰ ਸਾਹ ਲੈ ਸਕਦੇ ਨੇ ਸੁੱਖ ਦਾ ਵੀ ਸਾਡੇ ਘਰ ਪਾਣੀ ਨਹੀਂ ਆਊਗਾ ਜਾਂ ਹੜ੍ਹ ਨਹੀਂ ਆਉਣਗੇ?
ਆਪਣੀ ਕੋਸ਼ਿਸ਼ ਜਾਰੀ ਆ ਜੀ, ਹੁਣ ਬਾਕੀ ਦਾ ਖਵਾਜੇ ਪੀਰ ਨੂੰ ਪਤਾ, ਜਿੱਧਰ ਨੂੰ ਮੂੰਹ ਕਰ ਲਿਆ ਨੇ ਇਹ ਨਹੀਂ ਰੁਕਦਾ ਹੈਗਾ ਜੀ। ਫਿਰ
ਤੁਸੀਂ ਕਿੰਨੇ ਦਿਨਾਂ ਤੋਂ ਲੱਗੇ ਹੋਏ ਹੋ ਨਿਗਰਾਨੀ ਕਰਨ, ਜੇ ਬੰਨ ਕਮਜ਼ੋਰ ਹੁੰਦਾ ਤੇ ਅਸੀਂ ਬੰਨ ਨੂੰ ਮਜ਼ਬੂਤ ਕਰਾਂਗੇ?
ਅਸੀਂ ਕਈ ਦਿਨ ਦੇ ਲੱਗੇ, ਤਿੰਨ ਚਾਰ ਦਿਨ ਤਾਂ ਹੋ ਗਏ ਜੀ ਆ, ਹੁਣ ਨਿਰੰਤਰ ਸੇਵਾ ਚੱਲ ਰਹੀ ਆ। ਉੱਥੇ ਪਹਿਲਾਂ ਘੱਟ ਦਾ ਸੀਗਾ ਪਾਣੀ ਜਾਂ ਬਾੜ ਘੱਟ ਸੀਗੀ, ਹੁਣ ਵੱਧ ਗਈ ਬਾੜ, ਗਾਂ ਗਾਂ ਵਧੀ ਜਾਂਦੀ ਹੈ। ਬਾਕੀ ਹੁਣ ਥੈਲੇ ਲਾਉਣ ਲੱਗੇ ਹੋਏ ਆ, ਗੁਰੂ ਦੀਆਂ ਫੌਜਾਂ ਦੇਖਦੇ ਆ ਜੀ, ਹੁਣ ਕਿਆ ਬਣਦਾ ਪ੍ਰਮਾਤਮਾ ਦੇ ਹੱਥ ਆ ਜੀ।
ਪ੍ਰਸ਼ਾਸਨ ਕਿਵੇਂ ਤੁਹਾਡੀ ਮਦਦ ਕਰ ਰਿਹਾ ਹੈਗਾ?
ਪ੍ਰਸ਼ਾਸਨ ਸਾਥ ਆ ਜੀ, ਹੁਣ ਨਾਲ ਹੈਗਾ ਜੀ, ਉਹ ਗਾਈਡ ਕਰ ਰਹੇ ਆ ਜੀ, ਲੱਗੇ ਹੋਏ ਆ ਜੀ ਨਾਲ ਉਹਨਾਂ ਦੇ।
ਪਰ ਲੋਕ ਦਾ ਲਾਮਾ ਵੀ ਰਹਿੰਦਾ ਪ੍ਰਸ਼ਾਸਨ ਨੂੰ। ਪ੍ਰਸ਼ਾਸਨ ਉਦੋਂ ਜਾਗਦਾ ਜਦੋਂ ਸਥਿਤੀ ਖਤਰੇ ਦੇ ਵਿੱਚ ਆ ਜਾਂਦੀ ਹੈ, ਜਦੋਂ ਇਦਾਂ ਦਾ ਮਾਹੌਲ ਬਣ ਜਾਂਦਾ ਵੀ ਸਥਿਤੀ ਜਿਹੜੀ ਬਾਹਰ ਹੋ ਜਾਂਦੀ ਹੈ, ਫਿਰ ਜਿਹੜਾ ਹੈਗਾ ਫਿਰ ਪ੍ਰਸ਼ਾਸਨ ਜਾਗਦਾ ਹੈਗਾ।
ਹੁਣ ਬਾਕੀ ਸਾਡੇ ਨਾਲ ਤਾਂ ਜੀ ਪ੍ਰਸ਼ਾਸਨ ਕੰਮ ਕਰ ਰਿਹਾ ਜੀ, ਹੁਣ ਅਸੀਂ ਕਿਆ ਕਹਿ ਸਕਦੇ ਬਾਕੀ ਪ੍ਰਸ਼ਾਸਨ ਬਾਰੇ ਤਾਂ ਅਸੀਂ ਕੁਝ ਨਹੀਂ ਕਹਿ ਸਕਦੇ। ਨੋ ਕਮੈਂਟ।
ਪ੍ਰਸ਼ਾਸਨ ਦਾ ਇਦਾਂ ਹੀ, ਪ੍ਰਸ਼ਾਸਨ ਜਦੋਂ ਸਿਰ ਤੇ ਹੀ ਆ ਜਾਂਦੀ ਹੈ ਨਾ, ਜਿੱਦਾਂ ਹੁਣ ਬੰਨ ਟੁੱਟਣੇ ਨੂੰ ਆ, ਜਦ ਪ੍ਰਸ਼ਾਸਨ ਜਾਗਦਾ।
ਅੱਛਾ,
ਉਹ ਤੇ ਪਹਿਲਾਂ ਪ੍ਰਸ਼ਾਸਨ ਕੋਈ ਨਹੀਂ। ਜਦੋਂ ਪਤਾ ਹਰ ਸਾਲ ਹੜ੍ਹ ਆਉਂਦੇ ਆ, ਪ੍ਰਸ਼ਾਸਨ ਨੂੰ ਪਹਿਲਾਂ ਆ ਕੇ ਮੁਆਇਨਾ ਕਰਨਾ ਚਾਹੀਦਾ ਹੈ ਵੀ ਬੰਨ ਸਾਰੇ ਕਿੱਦਾਂ ਠੀਕ ਆ ਜਾਂ ਨਹੀਂ, ਕਿਤੇ ਖਾਰ ਤਾਂ ਨਹੀਂ ਪੈ ਰਹੀ। ਹੁਣ ਜਦੋਂ ਪਤਾ ਬੰਨ ਨੇੜੇ ਆ ਗਿਆ, ਪਿੰਡ ਡੁੱਬਣੇ ਨੂੰ ਹੋ ਗਏ, ਫਿਰ ਪ੍ਰਸ਼ਾਸਨ ਆ ਕੇ ਖੜਿਆ ਉਰੇ।
ਮੁੱਖ ਮੰਤਰੀ ਸਾਹਿਬ ਨੇ ਤਾਂ ਆਪਣਾ ਹੈਲੀਕਾਪਟਰ ਦੇ ਦਿੱਤਾ ਹੁਣ ਤਾਂ।
ਮੁੱਖ ਮੰਤਰੀ ਸਾਹਿਬ ਨੂੰ ਹੈਲੀਕਾਪਟਰ ਨੇ ਕਿਆ ਕਰਿਆ, ਥੈਲੇ ਤਾਂ ਬੰਦਿਆਂ ਨੇ ਲਾਉਣੇ ਉਰੇ, ਹੈਲੀਕਾਪਟਰ ਨੇ ਥੋੜੀ ਲਾਉਣੇ ਆ। ਗੱਲ ਐਦਾਂ ਵੀਰੇ, ਪ੍ਰਸ਼ਾਸਨ ਕਹਿੰਦੇ ਨਹੀਂ, ਜਿੱਥੇ ਪ੍ਰਸ਼ਾਸਨ ਦਾ ਵੀ ਚੱਲਦਾ ਹੈ ਉੱਥੇ ਪ੍ਰਸ਼ਾਸਨ ਵੀ ਸਾਡਾ ਸਾਥ ਦੇ ਰਿਹਾ ਏ, ਪਰ ਉਰੇ ਜਿਹੜੀ ਸੇਵਾ ਚਾਹੀਦੀ ਆ, ਜਿਹੜੀ ਹੈਲੀਕਾਪਟਰ ਨਾਲ ਨਹੀਂ ਸਰਨਾ, ਉਰੇ ਹੱਥੀਂ ਮਿਹਨਤ ਕਰਨੀ ਪੈਣੀ ਵੀਰੇ। ਆ ਦੇਖੋ ਇੱਧਰ ਕੈਮਰਾ ਘੁਮਾ ਕੇ ਇੱਕ ਵਾਰ, ਕਿੱਦਾਂ ਸੰਗਤ ਲੱਗੀ ਹੋਈ ਆ ਸਾਰੇ ਪਾਸੇ। ਆਰਮੀ ਆਈ ਵੀ ਸਾਡੀ ਵੀਰੇ, ਜਿਹੜੇ ਮੁੰਡੇ ਫੌਜ ਵਿੱਚ ਆ ਉਹ ਸਾਡੇ ਨਾਲ ਲੱਗੇ ਹੋਏ ਆ। ਹਜੇ ਸੁਣਨੇ ਵਿੱਚ ਆਇਆ ਭਾਖੜੇ ਤੋਂ ਕਹਿੰਦੇ ਪਹਿਲਾਂ ਸੱਠ ਹਜ਼ਾਰ ਕਿਊਸਿਕ ਪਾਣੀ ਛੱਡਿਆ ਤਾਂ ਹੁਣ ਪਝੱਤਰ ਹਜ਼ਾਰ ਛੱਡਤਾ। ਦੋ ਲੱਗਦੇ ਦੋ ਢਾਈ ਘੰਟੇ ਤੱਕ ਦੋ ਢਾਈ ਘੰਟੇ ਤੱਕ ਕਹਿ ਰਹੇ ਆ, ਕਹਿੰਦੇ ਪਾਣੀ ਵੱਧ ਸਕਦਾ ਏ। ਹੁਣ ਦੇਖਦੇ ਆ, ਅਸੀਂ ਆਪਣਾ ਲੱਗੇ ਹੋਏ ਆ। ਬਾਕੀ ਲੰਗਰ ਦੀ ਸੇਵਾ ਬਈ, ਲੰਗਰ ਦੀ ਸੇਵਾ ਚੱਲ ਰਹੀ ਇੱਧਰ, ਬਦਾਮਾਂ ਦੀ ਬਦਾਮਾਂ ਦੀ ਸੇਵਾ ਜੀ।
ਆ ਤੁਸੀਂ
ਪੰਜਾਬ ਜ਼ਿੰਦਗੀ 'ਚ ਮਰ ਨਹੀਂ ਸਕਦਾ ਪੰਜਾਬ। ਆਹ ਦੇਖੋ, ਬਦਾਮਾਂ ਦਾ ਥੈਲਾ ਭਰਿਆ ਪਿਆ, ਸਾਰਿਆਂ ਵਾਸਤੇ ਆ ਬਾਈ, ਜਿਹੜਾ ਸੇਵਾ ਕਰਨ ਆਉਂਦਾ, ਜਿਹੜਾ ਸੇਵਾ ਨਹੀਂ ਕਰਦਾ ਉਹਨਾਂ ਵਾਸਤੇ ਵੀ ਆ। ਇਹ ਪੰਜਾਬ ਨੂੰ ਡੋਬਣ ਦੀਆਂ ਗੱਲਾਂ ਕਰਦੇ, ਪੰਜਾਬ ਨਹੀਂ ਡੁੱਬਿਆ ਅੱਜ ਤੱਕ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਪੰਜਾਬ ਨੂੰ ਕਿਉਂ ਹਮੇਸ਼ਾ ਪੰਜਾਬ ਨੂੰ ਕਿਉਂ ਹਮੇਸ਼ਾ ਇਦਾਂ ਦੀ ਮਾਰਾਂ ਝੱਲਣੀ ਪੈਂਦੀ? ਚਾਹੇ ਪੜੋਸੀ ਦੇਸ਼ ਨਾਲ ਸਾਡੇ ਤਣਾਅ ਹੋ ਜਾਣ, ਟਕਰਾਅ ਹੋ ਜਾਣ, ਚਾਹੇ ਹੜ੍ਹਾਂ ਦੀ ਗੱਲ ਹੋਵੇ, ਪੰਜਾਬ ਨੂੰ ਹੀ ਕਿਉਂ ਸਫ਼ਰ ਕਰਨਾ ਪੈਂਦਾ?
ਬਾਬਾ ਜੀ, ਇਹ ਗੱਲ ਦਾ ਇੱਕੋ ਜਵਾਬ ਆ, ਬਦਾਲੀ ਆਇਆ ਜਦ ਨਹੀਂ ਅਸੀਂ ਦਬੇ, ਇਹ ਹੜ੍ਹਾਂ ਦੀਆਂ ਮਾਰਾਂ ਨਾਲ ਕੀ ਦਬ ਜੂਗੇ? ਠੀਕ ਆ, ਅਸੀਂ ਫਤਿਹਗੜ੍ਹ ਸਾਹਿਬ ਦੀ ਧਰਤੀ ਤੋਂ ਆਇਆ ਬਾਬਾ ਜੀ ਇਹ, ਅਸੀਂ ਆ ਚਾਰ ਪਿੰਡਾਂ ਲਾਗੇ ਤੋਂ ਆਏ ਆ।
ਇਹ ਫਤਿਹਗੜ੍ਹ ਸਾਹਿਬ ਦੀ ਧਰਤੀ ਤੋਂ ਆਏ, ਸ਼ਹੀਦਾਂ ਦੀ ਧਰਤੀ ਤੋਂ। ਪਿੰਡ ਮੇਰਾ ਮ- ਪਿੰਡ ਮਾਨਗੜ੍ਹ ਰਕਾਲੀ ਆ, ਰਹਿائش ਉੱਥੇ ਆ।
ਠੀਕ ਆ, ਇੱਥੇ ਮੈਂ ਕਹਿੰਦਾ ਸਾਡੇ ਏਰੀਆ ਸਾਰੇ ਪਿੰਡ ਇਕੱਠੇ ਹੋਏ ਪਏ ਆ, ਸਾਰੇ ਸੇਵਾ ਕਰਦੇ ਫਿਰਦੇ ਆ ਜੀ।
ਆ ਫੜੋ,
ਤੁਹਾਨੂੰ ਤੁਹਾਨੂੰ ਕਿਉਂ ਲੱਗਦਾ ਹੈ ਜੀ ਜਿਹੜਾ ਇਹ ਸਥਿਤੀ ਬਣ ਜਾਂਦੀ ਹੈਗੀ?
ਆ ਫੌਜੀ ਵੀਰ,
ਸਿਰਫ ਪੰਜਾਬ ਨਾਲ ਸਾਜ਼ਿਸ਼ ਹੀ ਹੁੰਦੀ ਹੈ ਜਾਂ ਨਕਸ਼ੇ ਸਰਕਾਰ ਦੀ ਨਾਕਾਮੀ ਹੈ ਜਿਹਦੇ ਕਰਕੇ ਲੋਕਾਂ ਨੂੰ ਇੰਨੀ ਮੁਸ਼ੱਕਤ ਕਰਨੀ ਪੈਂਦੀ ਹੈ?
ਉਹ ਇਹ ਤਾਂ ਸਾਨੂੰ ਪੱਕਾ ਕਰਦੇ ਆ ਜੀ। ਆ ਫੜੋ, ਮੈਂ ਬਾਅਦ ਚ ਆਉਣਾ ਵੀਰ, ਮਾੜਾ ਜਿਹਾ ਨਾ ਸੰਗਾ।
ਤੁਸੀਂ ਤੁਸੀਂ ਗਿਰੀਆਂ ਦੀ ਜਿਹੜੀ ਸੇਵਾ ਕਰ ਰਹੇ ਹੈਗੇ ਹੋ ਜੀ, ਇਹ ਕਿੰਨੇ ਦਿਨਾਂ ਤੋਂ ਕਰ ਰਹੇ ਹੈਗੇ ਹੋ ਜੀ?
ਨਹੀਂ ਵੀਰੇ, ਆ ਪ੍ਰਚਾਰ ਤਾਂ ਕਾਹਨੂੰ ਸਹੀ ਨਹੀਂ ਲੱਗਦਾ।
ਨਹੀਂ ਨਹੀਂ, ਚਲੋ ਹੌਸਲਾ ਹੀ ਮਿਲਦਾ ਜੀ ਸਾਰਿਆਂ ਨੂੰ। ਤੁਸੀਂ ਵੇਖ ਸਕਦੇ ਹੋ ਵੀ ਜਿਹੜੇ ਇਹ ਸਿੰਘ ਸਾਹਿਬ ਆਏ ਨੇ, ਇਹਨਾਂ ਗਿਰੀਆਂ ਦੀ ਸੇਵਾ ਜਿਹੜੀ ਆ ਉਹ ਵੀ ਇੱਥੇ ਕਰ ਰਹੇ ਹੈਗੇ ਨੇ। ਪੰਜਾਬੀ ਜਿਹੜੇ ਹੌਸਲੇ ਦੇ ਵਿੱਚ ਨੇ। ਤੁਸੀਂ ਵੇਖ ਸਕਦੇ ਹੋ ਵੀ ਲੋਕ ਨੇ ਜਿਹੜੇ ਲੋਕ ਖੁਦ ਆਪ ਮੁਹਾਰੇ ਲਾਈਨ ਬਣਾ ਕੇ ਕਿਵੇਂ ਸਮਾਨ ਬੰਨ ਤੱਕ ਪਹੁੰਚਾ ਰਹੇ ਹੈਗੇ ਨੇ। ਕੰਢੇ ਤੇ ਜਿਹੜੀ ਫੌਜ ਹੈ ਉਹ ਵੀ ਖੜੀ ਹੈਗੀ ਹੈ। ਤੁਸੀਂ ਜੋਸ਼ ਵੇਖੋ ਜੀ ਮੁੰਡਿਆਂ ਦਾ, ਇੱਕ ਜਿਹੜਾ ਜੋਸ਼ ਪੰਜਾਬੀਆਂ 'ਚ ਹੋਣਾ ਚਾਹੀਦਾ ਉਹ ਤੁਹਾਨੂੰ ਨਜ਼ਰ ਆਊਗਾ। ਤੁਸੀਂ ਵੇਖ ਸਕਦੇ ਹੋ ਇੱਕ ਕੱਟਾ ਜਿਹਨੂੰ ਕੁਝ ਸਕਿੰਟਾਂ ਦੇ ਵਿੱਚ ਦਰਿਆ ਤੱਕ ਪਹੁੰਚਾਇਆ ਜਾ ਰਿਹਾ। ਜਿਹੜੇ ਫੌ ਫੌਜੀ ਨੇ ਉਹ ਵੀ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹੈਗੇ ਨੇ। ਤੁਸੀਂ ਆ ਦੇਖ ਸਕਦੇ ਹੋ, ਆਪ ਦਰਿਆ ਬਿਲਕੁਲ ਕੰਢੇ ਤੇ ਆ ਚੁੱਕਿਆ। ਬਹਾਅ ਵੇਖੋ, ਜੇ ਇਹ ਬੰਨ ਸਹੀ ਚ ਟੁੱਟਦਾ ਹੈਗਾ ਤੇ ਕਿੰਨਾ ਨੁਕਸਾਨ ਹੋਏਗਾ, ਕਿੰਨੀ ਮੁਸ਼ਕਲ ਦਾ ਲੋਕਾਂ ਨੂੰ ਸਾਹਮਣਾ ਕਰਨਾ ਪਏਗਾ। ਇਸ ਕਰਕੇ ਬਾਈ ਜੀ ਹੌਸ ਹੌਸਲੇ ਤੁਹਾਡੇ ਬੁਲੰਦ ਨੇ ਜੀ।
ਹਾਂਜੀ ਹਾਂਜੀ ਮਹਾਰਾਜ, ਪੂਰੇ ਬੁਲੰਦ ਆ ਜੀ ਹੌਸਲੇ।
ਉਹ ਫੜ ਲਓ, ਫੜ ਲਓ।
ਪੂਰੇ ਰੋਕ ਕੇ ਛੱਡਾਂਗੇ ਬੰਨ ਆਪਾਂ ਨੇ, ਰੋਕ ਕੇ ਛੱਡਾਂਗੇ ਬੰਨ ਪੂਰਾ ਐਨ ਹੋ ਕੇ।
ਜੇ ਹਿਸਾਬ ਨਾਲ ਲੋਕਾਂ ਦਾ ਤੁਹਾਨੂੰ ਜੋਸ਼ ਦੇਖਣ ਨੂੰ ਮਿਲਿਆ ਇੱਥੇ, ਲੋਕ ਜਿਹੜੇ ਚਿਹਰੇ ਦੇ ਵਿੱਚ ਹੈ, ਜਿਹੜੇ ਚਿਹਰੇ ਤੇ ਇਹਨਾਂ ਦੀ ਹੱਸੀ ਹੈ, ਮੁਸਕਰਾਹਟ ਹੈ, ਉਸ ਤੋਂ ਸਾਫ਼ ਨਜ਼ਰ ਆਉਂਦਾ ਇਹਨਾਂ ਦੇ ਹੌਸਲੇ ਤੇ ਜਜ਼ਬ ਜਜ਼ਬੇ ਦੇ ਵਿੱਚ ਕੋਈ ਕਮੀ ਨਹੀਂ ਹੈਗੀ। ਕਮੀ ਕਿੱਥੇ ਹੈ? ਸਿਰਫ ਜਿਹੜੇ ਪ੍ਰਸ਼ਨਾ- ਪ੍ਰਸ਼ਾਸਨਿਕ ਸ- ਅਧਿਕਾਰੀ ਨੇ, ਸਰਕਾਰਾਂ ਨੇ, ਉਹਨਾਂ ਦੇ ਜਿਹੜੇ ਕੋਈ ਵੀ ਇੰਤਜ਼ਾਮ ਇਸ ਮੌਸਮ ਦੇ ਵਿੱਚ ਨਹੀਂ ਹੁੰਦੇ, ਜਿਹਦੇ ਕਰਕੇ ਲੋਕਾਂ ਨੂੰ ਇੰਨੀ ਮੁਸ਼ੱਕਤ ਕਰਨੀ ਪੈਂਦੀ ਹੈ। ਜੇ ਸਮੇਂ ਸਿਰ ਰਹਿੰਦਿਆਂ ਸਰਕਾਰਾਂ ਜਾਗ ਜਾਣ, ਪ੍ਰਸ਼ਾਸਨ ਲੋਕ ਲੋਕਲ ਪ੍ਰਸ਼ਾਸਨ ਜਾਗ ਜਾਵੇ, ਫਿਰ ਲੋਕਾਂ ਨੂੰ ਇੰਨੀ ਮੁਸ਼ੱਕਤ ਕਰਨ ਦੀ ਲੋੜ ਕਿਉਂ ਪਵੇ? ਪਰ ਪੰਜਾਬੀ ਨੇ, ਪੰਜਾਬੀ ਹਰ ਜਗ੍ਹਾ ਖੜਦੇ ਨੇ। ਹੌਸਲੇ ਦੇਖੋ, ਕੰਢੇ ਤੇ ਖੜੇ ਨੇ। ਇਹਨਾਂ ਨੂੰ ਪਤਾ ਦਰਿਆ ਇੱਕਦਮ ਉੱਤੇ ਆਇਆ, ਉਹਦੇ ਵਾਸਤੇ ਵੀ ਇਹਨਾਂ ਲਈ ਖਤਰਾ ਹੈਗਾ, ਪਰ ਫਿਰ ਵੀ ਪਰਵਾਹ ਨਹੀਂ ਕਰ ਰਹੇ ਹੈਗੇ। ਆਪਣੇ ਪਿੰਡਾਂ ਨੂੰ, ਆਪਣੇ ਪੰਜਾਬ ਨੂੰ ਬਚਾਉਣ ਲਈ ਇਹ ਲੋਕ ਲੱਗੇ ਹੋਏ ਨੇ। ਤੁਸੀਂ ਮੰਨ ਕੇ ਚੱਲ ਸਕਦੇ ਹੋ, ਅੱਧੇ ਪੰਜਾਬ ਦੀ ਜ਼ਿੰਮੇਵਾਰੀ ਇਹਨਾਂ ਉੱਤੇ ਹੈ, ਅੱਧੇ ਪੰਜਾਬ ਦੀ, Ludhiana ਤੋਂ ਲੈ ਕੇ Chandigarh ਤੱਕ ਜਿਹੜੀ ਜ਼ਿੰਮੇਵਾਰੀ ਹੈ ਇਹਨਾਂ ਉੱਤੇ ਹੈ। ਕੋਈ ਸਰਕਾਰ ਨਹੀਂ, ਸਿਰਫ ਲੋਕ ਲੋਕ ਤੇ ਜਿਹੜੀ ਫੌਜ ਹੈ ਉਹ ਇਸ ਕੰਮ ਤੇ ਲੱਗੀ ਹੋਈ ਹੈ। ਸਲਾਮ ਇਹਨਾਂ ਦੇ ਜਜ਼ਬੇ ਨੂੰ, ਸਲਾਮ ਇਹਨਾਂ ਦੀ ਹਿੰਮਤ ਨੂੰ। ਕੈਮਰਾਮੈਨ ਕੁਲਦੀਪ ਲਾਧੂਕਾ ਦੇ ਨਾਲ ਮਨਦੀਪ ਸਿੰਘ, ਚਮਕੌਰ ਸਾਹਿਬ।